ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਜਿੰਨੇ ਵੀ ਵੱਡੇ ਵੱਡੇ ਚੋਰ, ਡਾਕੂ, ਲੁਟੇਰੇ ਹੈ, ਸਭ ਫੜੇ ਜਾਣਗੇ। ਸਭ ਗੈਂਗਸਟਰ, ਸਭ ਮਗਰਮੱਛ ਫੜੇ ਜਾਣਗੇ। ਕਿਉਂ ਕਿ CBI ਆਲਿਆਂ ਦੇ ਹੱਥ ਹੁਣ ਐਸੀ ਚੀਜ਼ ਲੱਗ ਗਈ ਹੈ ਜਿਸ ਦਾ ਕਰਕੇ ਹੁਣ ਇਹਨਾਂ ਵੱਡਿਆਂ ਵੱਡਿਆਂ ਗੈਂਗਸਟਰਾਂ ਦੇ, ਚੋਰ, ਡਾਕੂ, ਲੁਟੇਰਿਆਂ ਦਾ ਬਚਣਾ ਮੁਸ਼ਕਲ ਹੈ। ਕਿਉਂ ਕਿ CBI ਆਲਿਆਂ ਦੇ ਹੱਥ DIG ਭੁੱਲਰ ਦੀ ਇੱਕ ਐਸੀ ਚੀਜ਼ ਲੱਗ ਗਈ ਹੈ ਜਿਸ ਦਾ ਕਰਕੇ ਸਾਰੇ ਫਸ ਜਾਣਗੇ। ਉਹ ਆਖਿਰ ਕਿਹੜੀ ਐਸੀ ਚੀਜ਼ ਹੈ, ਇਸ ਦੇ ਬਾਰੇ ਆਪਾਂ ਅਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਕਿ ਹਰਚਰਨ ਸਿੰਘ ਭੁੱਲਰ ਦੇ ਮੋਬਾਈਲ ਫੋਨ ਦੇ ਵਿੱਚੋਂ ਕਿਸ ਤਰ੍ਹਾਂ ਦਾ ਡਾਟਾ ਮਿਲਿਆ ਹੈ। ਇੱਥੋਂ ਤੱਕ CBI ਨੇ ਇਸ਼ਾਰਾ ਕੀਤਾ ਹੈ ਕਿ ਜਿਹੜੇ DIG ਇਸ ਵੇਲੇ ਕਸਟਡੀ ਦੇ ਵਿੱਚ ਨੇ, ਜਿਨ੍ਹਾਂ ਨੂੰ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ ਸੀ, ਉਹ ਅਦਾਲਤੀ ਕੰਮਕਾਰ ਨੂੰ ਵੀ ਪ੍ਰਭਾਵਿਤ ਕਰਦੇ ਸੀ। ਇਹ ਆਪਣੇ ਆਪ ਦੇ ਵਿੱਚ CBI ਵੱਲੋਂ ਖੜ੍ਹੇ ਕੀਤੇ ਗਏ ਸ਼ੰਕੇ ਜਾਂ ਲਗਾਏ ਗਏ ਦੋਸ਼ ਬਹੁਤ ਹੀ ਜ਼ਿਆਦਾ ਵੱਡੇ, ਸੰਵੇਦਨਸ਼ੀਲ ਅਤੇ ਮਹੱਤਵਪੂਰਨ ਨੇ ਕਿ ਕੀ ਇੱਕ DIG ਪੱਧਰ ਦਾ ਅਫਸਰ ਅਦਾਲਤੀ ਪ੍ਰਕਿਰਿਆ ਨੂੰ ਜਾਂ ਅਦਾਲਤੀ ਹੁਕਮਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ? ਇਹ ਆਪਣੇ ਆਪ ਦੇ ਵਿੱਚ ਧਿਆਨ ਖਿੱਚਦਾ ਹੈ। ਇਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਕੀ ਉਹਨਾਂ ਹੁਕਮਾਂ ਦੇ ਵਿੱਚ ਲਿਖਿਆ ਗਿਆ। ਨਾਲ ਹੀ ਇਹ ਵੀ ਗੱਲ ਕਰਾਂਗੇ ਕਿ ਕ੍ਰਿਸ਼ਾਨੂ, ਜੋ ਕਿ CBI ਦੀ ਕਸਟਡੀ ਦੇ ਵਿੱਚ ਹੈ ਪਿਛਲੇ 5-6 ਦਿਨਾਂ ਤੋਂ, ਇਹ ਖਬਰਾਂ ਆ ਰਹੀਆਂ ਨੇ ਸੂਤਰਾਂ ਦੇ ਹਵਾਲੇ ਨਾਲ ਕਿ 24 ਅਫਸਰ ਪੰਜਾਬ ਦੇ ਜਿਹੜੇ ਹੈ, 24 ਅਫਸਰ ਇਸ ਵੇਲੇ ਹਿੱਟ ਲਿਸਟ ਤੇ ਨੇ। ਉਹਨਾਂ ਦੇ ਖਿਲਾਫ ਸਬੂਤ, ਉਹਨਾਂ ਦੇ ਖਿਲਾਫ ਤੱਥ ਜਿਹੜੇ ਹੈ ਇਕੱਤਰ ਕੀਤੇ ਜਾ ਰਹੇ ਨੇ ਕਿ ਕਿਵੇਂ ਉਹ ਸਰਕਾਰੀ ਕੰਮਕਾਰ ਦੇ ਵਿੱਚ ਉਸ ਦਲਾਲ ਦੀ ਭੂਮਿਕਾ ਰਹੀ ਤੇ ਕਿਹੜੇ-ਕਿਹੜੇ ਅਫਸਰਾਂ ਨਾਲ ਸੰਬੰਧ ਰਹੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਅਫਸਰਾਂ ਨੂੰ ਬੁਲਾਇਆ ਜਾਊਗਾ, ਕਿਸ ਤਰ੍ਹਾਂ ਦੇ ਇਹ ਕੇਸ ਨੇ, ਇਹਦੀ ਗੱਲ ਕਰਾਂਗੇ। ਦੋਸਤੋ, ਇਹਦੇ ਨਾਲ ਹੀ ਜਿਹੜਾ ਮਹੱਤਵਪੂਰਨ ਤੁਹਾਡੇ ਨਾਲ ਗੱਲ ਕਰਨੀ, ਜਿਹੜੀ ਤੱਥ ਸਾਂਝਾ ਕਰਨਾ ਅਸੀਂ, ਉਹ ਇਹ ਹੈ ਵੀ ਜਦੋਂ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ CBI ਨੇ, ਤਾਂ ਉਹਨਾਂ ਦੇ ਵੱਡੇ ਵੱਡੇ ਫਾਰਮ ਹਾਊਸ ਜਿਹੜੇ ਹੈ ਉਹ ਉਜਾਗਰ ਕੀਤੇ ਤਫਤੀਸ਼ੀ ਏਜੰਸੀ, ਜਿਹੜੀ ਕੇਂਦਰੀ ਜਾਂਚ ਬਿਊਰੋ ਹੈ CBI ਨੇ। ਇੱਕ ਸਮਰਾਲਾ ਦੇ ਨੇੜੇ ਫਾਰਮ ਹਾਊਸ ਸੀ, ਇੱਕ ਮਾਛੀਵਾੜਾ ਨੇੜੇ ਸੀ ਤੇ ਇੱਕ ਚੰਡੀਗੜ੍ਹ ਦੇ ਨੇੜੇ ਸੂਤਰਾਂ ਦੇ ਹਵਾਲੇ ਨਾਲ ਦੱਸਿਆ ਜਾ ਰਿਹਾ ਹੈ ਕਿ ਇੱਥੇ ਵੀ ਫਾਰਮ ਹਾਊਸ ਹੈ। ਤਾਂ ਦੋਸਤੋ, ਜਦੋਂ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਦੀ ਗੱਲ ਆਉਂਦੀ ਹੈ ਤਾਂ ਅਸੀਂ ਇੱਕ ਪੜਤਾਲ ਕੀਤੀ ਆਪਣੇ ਤੌਰ ਤੇ ਕਿ ਪੰਜਾਬ ਦਾ ਜਿਹੜਾ ਇਹ ਏਰੀਆ ਹੈ, ਖਾਸ ਕਰਕੇ ਚੰਡੀਗੜ੍ਹ ਦੇ ਨਾਲ ਲੱਗਦਾ ਏਰੀਆ ਹੈ, ਪੁਰਾਣਾ ਤੇ ਨਵਾਂ, ਨਵਾਂ ਮੋਹਾਲੀ ਜ਼ਿਲ੍ਹਾ ਹੋ ਗਿਆ, ਪੁਰਾਣਾ ਸਾਰਾ ਰੋਪੜ ਜ਼ਿਲ੍ਹਾ ਹੋ ਗਿਆ, ਇਹ ਤਾਂ ਜਿੰਨਾ ਵੀ ਫੁੱਟ ਹਿਲਸ ਹੈ, ਜਿੰਨਾ ਵੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਗੋਦ ਦੇ ਵਿੱਚ ਵਸੇ ਹੋਏ ਪਿੰਡ ਨੇ, ਉਹਦੇ ਤੇ ਬਹੁਤ ਸਾਰੇ ਵੱਡੇ ਰਕਬੇ ਤੇ, ਹਜ਼ਾਰਾਂ ਏਕੜ ਰਕਬੇ ਤੇ ਜਿਹੜਾ ਇਹ ਮੰਨਿਆ ਜਾਂਦਾ ਹੈ ਕਿ ਅਫਸਰਾਂ ਅਤੇ ਸਿਆਸਤਦਾਨਾਂ ਨੇ ਉਹ ਰਕਬਾ ਹਥਿਆਇਆ ਹੋਇਆ ਹੈ।
ਜਦੋਂ ਹਰਚਰਨ ਸਿੰਘ ਭੁੱਲਰ ਦਾ ਨਾਮ ਆਉਂਦਾ ਹੈ ਤਾਂ ਫਿਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਬਹੁਤ ਸਾਰੇ ਅਫਸਰ, ਇਕੱਲੇ ਹਰਚਰਨ ਸਿੰਘ ਭੁੱਲਰ ਨਹੀਂ ਹੈਗੇ। ਇਸ ਏਰੀਏ ਦਾ ਕੋਈ ਟਾਵਾਂ ਹੀ ਪਿੰਡ ਵਿੱਚ ਬਚਿਆ ਹੈ ਜਿੱਥੇ ਕਿਸੇ ਅਫਸਰ ਨੇ ਜਾਂ ਕਿਸੇ ਨੇਤਾ ਨੇ ਆਪਣਾ ਫਾਰਮ ਨਾ ਬਣਾਇਆ ਹੋਵੇ। ਇੱਥੋਂ ਤੱਕ ਵੀ ਰਿਪੋਰਟਾਂ ਜਿਹੜੀਆਂ ਆਈਆਂ ਨੇ, ਸੁਪਰੀਮ ਕੋਰਟ ਦੇ ਸਾਬਕਾ ਜੱਜ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਕੁਲਦੀਪ ਸਿੰਘ ਦੀਆਂ ਦੋ ਵੱਡੀਆਂ ਰਿਪੋਰਟਾਂ ਵੀ ਇਸ਼ਾਰਾ ਕਰਦੀਆਂ ਨੇ ਕਿ ਮੁਸ਼ਤਰਕਾ ਮਾਲਕਨ ਦੀ ਜ਼ਮੀਨ ਸੀ ਜਿਹੜੀ, ਜੁਮਲਾ ਮਾਲਕਨ ਦੀ ਜ਼ਮੀਨ ਸੀ ਜਿਹੜੀ, ਜੁਮਲਾ ਮਾਲਕਨ ਜ਼ਮੀਨ ਜਿਹੜੀ ਹੈ, ਕਿਵੇਂ ਅਫਸਰਾਂ ਅਤੇ ਸਿਆਸਤਦਾਨਾਂ ਵੱਲੋਂ ਗਲਤ ਹੱਥਕੰਡੇ ਅਪਣਾ ਕੇ ਹਥਿਆਈ ਗਈ। ਦੋਸਤੋ, ਅਸੀਂ ਆਪਣੇ ਤੌਰ ਤੇ ਇੱਕ ਪੜਤਾਲ ਕੀਤੀ। ਅਸੀਂ ਆਪਣੇ ਸੂਤਰਾਂ ਤੋਂ ਇੱਕ ਫੋਟੋਗ੍ਰਾਫਸ, ਕੁਝ ਵੀਡੀਓਜ਼ ਜਿਹੜੀਆਂ ਨੇ ਹਾਸਲ ਕੀਤੀਆਂ, ਜੋ ਕਿ ਤੁਹਾਨੂੰ ਇਹ ਸਾਰਾ ਸਮੁੱਚਾ ਵਰਤਾਰਾ, ਸਾਰਾ ਨਜ਼ਾਰਾ ਦਿਖਾਉਣਗੀਆਂ ਕਿ ਮੋਹਾਲੀ, ਰੋਪੜ ਜ਼ਿਲ੍ਹੇ ਦੇ ਵਿੱਚ ਅਤੇ ਚੰਡੀਗੜ੍ਹ ਦੇ ਨੇੜੇ ਅਫਸਰਾਂ ਦੇ ਫਾਰਮ ਜਿਹੜੇ ਹੈ, ਕਿਸ ਤਰ੍ਹਾਂ ਦੇ ਫਾਰਮ ਬਣੇ ਹੋਏ ਨੇ, ਕਿਸ ਤਰ੍ਹਾਂ ਦੀਆਂ ਉਹਨਾਂ ਦੇ ਵਿੱਚ ਸੁੱਖ ਸਹੂਲਤਾਂ ਨੇ, ਕਿਵੇਂ ਉਹ ਇਸ ਦੁਨੀਆ ਦੇ ਵਿੱਚ ਹੁੰਦੇ ਹੋਏ ਵੀ ਇੱਕ ਵੱਖਰੀ ਦੁਨੀਆ ਦੇ ਬਸ਼ਿੰਦੇ ਲੱਗਦੇ ਨੇ। ਉਹ ਲੱਗਦਾ ਹੀ ਨਹੀਂ ਕਿ ਉਹ ਸਾਡੇ ਸਮਾਜ ਦਾ ਹਿੱਸਾ ਨੇ, ਜਾਂ ਉਹ ਲੱਗਦਾ ਹੀ ਨਹੀਂ ਕਿ ਜਿਸ ਤਰ੍ਹਾਂ ਦੀ ਗੁਰਬਤ, ਜਿਸ ਤਰ੍ਹਾਂ ਦਾ ਸੰਤਾਪ ਆਮ ਲੋਕ ਹੰਢਾਉਂਦੇ ਨੇ, ਜਿਸ ਤਰ੍ਹਾਂ ਦੇ ਗਰੀਬ ਗੁਰਬੇ, ਜਿਸ ਤਰ੍ਹਾਂ ਦੇ ਫਰਿਆਦੀ ਉਹਨਾਂ ਦੇ ਦਫ਼ਤਰ ਦੇ ਵਿੱਚ ਆਉਂਦੇ ਨੇ, ਵੀ ਉਹਨਾਂ ਦੇ ਜੀਵਨ ਜਾਂਚ, ਉਹਨਾਂ ਦਾ ਕੀ ਲਾਈਫ ਸਟਾਈਲ ਹੈ, ਕਿਵੇਂ ਉਹ ਕਈ ਵਾਰੀ ਇੱਕ ਡੰਗ ਦੀ ਰੋਟੀ ਨੂੰ ਵੀ ਤਰਸਦੇ ਨੇ ਗਰੀਬ ਬੰਦੇ, ਆਮ ਬੰਦੇ ਵੀ। ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਆਮ ਬੰਦੇ ਦਾ ਤੇ ਉਹਨਾਂ ਦਾ ਕਿੰਨਾ ਪਾੜਾ ਜਿਹੜਾ ਹੈ ਉਹ ਵੱਧ ਚੁੱਕਿਆ ਹੈ। ਅਸੀਂ ਅਕਸਰ ਕੈਪੀਟਲਿਸਟ ਦੀ, ਪੂੰਜੀਪਤੀਆਂ ਦੀ, ਅਮੀਰਾਂ ਦੀ ਗੱਲ ਕਰਦੇ ਹਾਂ, ਫੈਕਟਰੀਆਂ ਵਾਲਿਆਂ ਦੀ ਗੱਲ ਕਰਦੇ ਹਾਂ, ਵੱਡੇ ਵੱਡੇ ਧਨੀ ਲੋਕਾਂ ਦੀ ਗੱਲ ਕਰਦੇ ਹਾਂ, ਪਰ ਕਈ ਵਾਰੀ ਇੱਕ ਸੁਸਾਇਟੀ ਦਾ ਇੱਕ ਇਹ ਪੱਖ ਹੈ ਜਿਹੜਾ ਅਕਸਰ ਲੁਕਿਆ ਰਹਿ ਜਾਂਦਾ ਹੈਗਾ, ਜਿਸ ਸੰਬੰਧੀ ਅਸੀਂ ਇੱਕ ਬਾਕਾਇਦਾ ਰਿਪੋਰਟ ਤਿਆਰ ਕੀਤੀ ਹੈਗੀ। ਉਹ ਬਹੁਤ ਛੋਟੀ ਜਿਹੀ ਰਿਪੋਰਟ ਹੈ ਜਿਹਦੇ ਵਿੱਚ ਤੁਹਾਨੂੰ ਚੰਡੀਗੜ੍ਹ ਦੇ ਆਸ-ਪਾਸ ਫਾਰਮ ਹਾਊਸਸ ਦਾ ਜਿਹੜਾ ਪਤਾ ਲੱਗ ਜੂ, ਤਾਂ ਜੋ ਤੁਹਾਨੂੰ ਜਿਹੜਾ ਸਮੁੱਚਾ ਵਰਤਾਰਾ ਹੈ ਕਿ ਕਿਵੇਂ ਅਫਸਰਾਂ ਅਤੇ ਸਿਆਸਤਦਾਨਾਂ ਦੇ ਵਿੱਚ ਫਾਰਮ ਹਾਊਸਸ, ਵੱਡੇ ਬੰਗਲੇ, ਵੱਡੀਆਂ ਹਵੇਲੀਆਂ ਬਣਾਉਣ ਦੀ ਜਿਹੜੀ ਤਾਂਘ ਹੈ ਜਾਂ ਉਹਨਾਂ ਦੇ ਵਿੱਚ ਜਿਹੜੀ ਰੇਸ ਲੱਗੀ ਹੋਈ ਹੈ, ਉਹਦੇ ਬਾਰੇ ਤੁਹਾਨੂੰ ਜਿਹੜੇ ਹੈ ਖਾਸ ਤੱਥ ਜਿਹੜੇ ਹੈ ਉਹ ਤੁਹਾਡੇ ਨਜ਼ਰ ਪੈ ਜਾਣਗੇ, ਤੁਹਾਡੇ ਸਾਹਮਣੇ ਆ ਜਾਣਗੇ। ਫਿਰ ਸਾਨੂੰ ਚਾਹੇ ਭੁੱਲਰ ਦਾ ਵਰਤਾਰਾ ਹੋਵੇ, ਚਾਹੇ ਕਿਸੇ ਸਿਆਸਤਦਾਨ ਮਜੀਠੀਆ ਦਾ ਵਰਤਾਰਾ ਹੋਵੇ, ਜਾਂ ਸਾਧੂ ਸਿੰਘ ਨੂੰ ਗ੍ਰਿਫਤਾਰ ਕਰਨ ਦੀ ਗੱਲ ਹੋਵੇ, ਜਾਂ ਕਈ ਹੋਰ ਵਿਅਕਤੀ ਜਿੰਨੇ ਵੀ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਾਂ CBI ਵੱਲੋਂ ਜਾਂ ED ਵੱਲੋਂ ਜਿਨ੍ਹਾਂ ਉਹਨਾਂ ਨੂੰ ਫੜਿਆ ਗਿਆ ਹੈ ਜਾਂ ਉਹਨਾਂ ਦੀ ਜਾਂਚ ਚੱਲ ਰਹੀ ਹੈ, ਉਹ ਸਾਰਾ ਵਰਤਾਰਾ ਜਿਹੜਾ ਹੈ ਤੁਹਾਨੂੰ ਸਮਝਣਾ ਬੜਾ ਸੌਖਾ ਹੋ ਜਾਊਗਾ। ਤੁਸੀਂ ਸਾਡੀ ਇਸ ਵੀਡੀਓ ਨਾਲ ਅੰਤ ਤੱਕ ਜ਼ਰੂਰ ਜੁੜੇ ਰਹੋ, ਤਾਂ ਜੋ ਤੁਹਾਨੂੰ ਸਾਰਾ ਅਸੀਂ ਉਸ ਤੋਂ ਬਾਅਦ ਹਰਚਰਨ ਸਿੰਘ ਭੁੱਲਰ ਦੇ ਕੇਸ ਦਾ ਵੀ ਚਾਨਣਾ ਪਾਵਾਂਗੇ, ਉਹਦੇ ਬਾਰੇ ਵੀ ਤੱਥ ਦੱਸਾਂਗੇ। ਪਰ ਉਸ ਤੋਂ ਪਹਿਲਾਂ ਫਾਰਮ ਹਾਊਸਾਂ ਬਾਰੇ ਇੱਕ ਰਿਪੋਰਟ ਸਾਡੀ ਜ਼ਰੂਰ ਦੇਖ ਲੈਣਾ। ਉਸ ਤੋਂ ਬਾਅਦ ਅੱਗੇ ਹਰਚਰਨ ਸਿੰਘ ਭੁੱਲਰ ਦੇ ਕੇਸ ਦੀ ਗੱਲ ਕਰਦੇ ਹਾਂ। ਦੇਖੋ ਤੁਸੀਂ ਫਾਰਮ ਹਾਊਸਾਂ ਦੀ ਇੱਕ ਸਪੈਸ਼ਲ ਰਿਪੋਰਟ।
ਪੰਜਾਬ ਦੇ ਇੱਕ ਪਟਵਾਰੀ ਵੱਲੋਂ ਆਪਣੀ ਦੋ ਦਹਾਕਿਆਂ ਦੀ ਨੌਕਰੀ ਦੌਰਾਨ 55 ਜਾਇਦਾਦਾਂ ਬਣਾਉਣ ਦੇ ਤੱਥ ਜਦੋਂ ਸੁਰਖੀਆਂ ਬਣੇ ਤਾਂ ਲੋਕਾਂ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਅਜਿਹਾ ਹੋਵੇ ਵੀ ਕਿਉਂ ਨਾ, ਕਿਉਂਕਿ ਪਟਵਾਰੀ ਨੂੰ ਪਿੰਡ ਦਾ DC ਕਿਹਾ ਜਾਂਦਾ ਹੈ। ਇਸ ਦੇ ਨਾਲ ਹੀ ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਜੇ ਪਿੰਡ ਦਾ DC ਮੰਨਿਆ ਜਾਂਦਾ ਮਾਲ ਮਹਿਕਮੇ ਦਾ ਸਭ ਤੋਂ ਛੋਟਾ ਪੁਰਜ਼ਾ, ਭਾਵ ਮੁਲਾਜ਼ਮ ਦੇ ਦੋ ਦਹਾਕਿਆਂ ਵਿੱਚ ਮਾਲਾਮਾਲ ਹੋਣ ਦੇ ਤੱਥ ਵਿਜੀਲੈਂਸ ਵੱਲੋਂ ਉਜਾਗਰ ਕੀਤੇ ਜਾਂਦੇ ਨੇ, ਤਾਂ ਸੋਚੋ ਕਿ ਜੋ ਅਫਸਰ ਜ਼ਿਲ੍ਹੇ ਦੇ DC ਤੇ SSP ਤੋਂ ਲੈ ਕੇ ਸਿਖਰਲੇ ਅਹੁਦਿਆਂ ਤੱਕ ਪਹੁੰਚਦੇ ਨੇ, ਤਾਂ ਉਹਨਾਂ ਦੀਆਂ ਜਾਇਦਾਦਾਂ ਕਿਵੇਂ ਛੜੱਪੇ ਮਾਰ-ਮਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੀਆਂ ਨੇ। ਇਸ ਦੇ ਲਈ ਜ਼ਿਆਦਾ ਦੂਰ ਨਹੀਂ ਜਾਂਦੇ, ਅਸੀਂ ਚੰਡੀਗੜ੍ਹ ਦੇ ਆਸ-ਪਾਸ ਦੇ ਪਿੰਡਾਂ ਦਾ ਹੀ ਦੌਰਾ ਕਰ ਲੈਂਦੇ ਹਾਂ। ਪੰਜਾਬ ਦੇ ਸਿਆਸਤਦਾਨਾਂ ਤੇ ਅਫਸਰਸ਼ਾਹੀ ਵੱਲੋਂ ਚੰਡੀਗੜ੍ਹ ਦੇ ਆਸ-ਪਾਸ ਕਾਇਮ ਕੀਤੇ ਮਹਿਲਨੁਮਾ ਫਾਰਮ ਹਾਊਸ, ਆਲੀਸ਼ਾਨ ਕੋਠੀਆਂ ਤੇ ਹੋਰ ਸਰਮਾਏ ਦੀ ਗੱਲ ਕਰੀਏ ਤਾਂ ਬਹੁਤ ਹੀ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਉਂਦੇ ਨੇ। ਦੇਸ਼ ਦੇ ਨਾਮੀ ਨੌਕਰਸ਼ਾਹ ਨਰੇਸ਼ ਚੰਦਰ ਸਕਸੈਨਾ ਜਦੋਂ ਪ੍ਰਸਿੱਧ ਪੱਤਰਕਾਰ ਕਰਨ ਥਾਪਰ ਨਾਲ ਅਫਸਰਸ਼ਾਹੀ ਦੇ ਕਾਰ ਵਿਵਹਾਰ ਤੇ ਕਿਰਦਾਰ ਬਾਰੇ ਗੱਲ ਕਰ ਰਹੇ ਸਨ, ਤਾਂ ਉਹਨਾਂ ਪੂਰੇ ਮੁਲਕ ਦੇ ਸੂਬਿਆਂ ਵਿੱਚ ਕੰਮ ਕਰਨ ਵਾਲੇ IAS ਅਫਸਰਾਂ ਬਾਰੇ ਬੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ। ਇਹਨਾਂ ਟਿੱਪਣੀਆਂ ਵਿੱਚ ਹੀ ਸਭ ਤੋਂ ਅਹਿਮ ਇਹ ਟਿੱਪਣੀ ਸੀ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਪੰਜਾਬ ਦੇ IAS ਅਫਸਰਾਂ ਨੇ ਕਾਫੀ ਨਾਮ ਕਮਾਇਆ। ਸ਼੍ਰੀ ਸਕਸੈਨਾ IAS ਅਫਸਰਾਂ ਨੂੰ ਸਿਖਲਾਈ ਦੇ ਕੇ ਪ੍ਰਤੀਬੱਧ, ਜਵਾਬਦੇਹੀ, ਸਮਰਪਣ, ਇਮਾਨਦਾਰੀ ਨਾਲ ਕਾਨੂੰਨ ਅਤੇ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਲੋਕਾਂ ਤੇ ਸਰਕਾਰ ਦਾ ਕੰਮ ਕਰਨ ਵਾਲੀ ਸੰਸਥਾ ਲਾਲ ਬਹਾਦਰ ਸ਼ਾਸਤਰੀ ਪ੍ਰਸ਼ਾਸਕੀ ਸਿਖਲਾਈ ਸੰਸਥਾ ਦੇ ਡਾਇਰੈਕਟਰ ਰਹਿ ਚੁੱਕੇ ਨੇ। ਇਸ ਸੇਵਾ ਮੁਕਤ ਨੌਕਰਸ਼ਾਹ ਵੱਲੋਂ ਕਹੇ ਗਏ ਬੋਲਾਂ ਬਾਰੇ ਦੱਬਵੀਂ ਸੁਰ ਵਿੱਚ ਕਈ ਅਫਸਰਾਂ ਨੇ ਟਿੱਪਣੀਆਂ ਵੀ ਕੀਤੀਆਂ। ਦਰਅਸਲ ਅੰਗਰੇਜ਼ਾਂ ਨੇ ਸਾਡੇ ਤੇ ਇੱਕ ਅਜਿਹੀ ਜਮਾਤ ਦਾ ਕਬਜ਼ਾ ਕਰਾਇਆ ਜੋ ਸਰਕਾਰੀ ਤੰਤਰ ਤੇ ਜੋਕਾਂ ਦਾ ਕੰਮ ਕਰਦੀ ਹੈ। ਪੰਜਾਬ ਦੀ ਅਫਸਰਸ਼ਾਹੀ ਵਿੱਚ ਕਿਸੇ ਵੇਲੇ ਲੱਖਾਂ ਦਾ, ਉਸ ਤੋਂ ਬਾਅਦ ਕਰੋੜਾਂ ਦਾ ਸਰਮਾਇਆ ਕਾਇਮ ਕਰਨ ਦੀ ਚੂਹਾ ਦੌੜ ਤਾਂ ਲੱਗੀ ਅਕਸਰ ਸੁਣੀ ਜਾਂਦੀ ਸੀ, ਪਰ ਅੱਜਕੱਲ੍ਹ ਸੈਂਕੜੇ ਕਰੋੜਾਂ ਰੁਪਏ ਕਮਾਉਣ ਦੀ ਅਜਿਹੀ ਦੌੜ ਲੱਗੀ ਹੈ ਕਿ ਇਸ ਜਮਾਤ ਨੂੰ ਸਮਾਜ ਨਾਲੋਂ ਬਿਲਕੁਲ ਹੀ ਵੱਖਰਾ ਖੜ੍ਹਾ ਕਰ ਦਿੱਤਾ ਹੈ। ਚੰਡੀਗੜ੍ਹ ਦੇ ਆਸ-ਪਾਸ ਮੋਹਾਲੀ ਤੇ ਰੋਪੜ ਜ਼ਿਲ੍ਹਿਆਂ ਦਾ ਵੱਡਾ ਹਿੱਸਾ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸਿਆ ਹੋਇਆ ਹੈ। ਇਸ ਨੂੰ ਫੁੱਟ ਹਿਲਸ ਦਾ ਨਾਮ ਦਿੱਤਾ ਜਾਂਦਾ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਵਸੇ ਪਿੰਡਾਂ ਦੀਆਂ ਜ਼ਮੀਨਾਂ ਨਾਮੀ ਜਾਂ ਬੇਨਾਮੀ ਤੌਰ ਤੇ ਸਿਆਸਤਦਾਨਾਂ ਤੇ ਅਫਸਰਾਂ ਜਾਂ ਉਹਨਾਂ ਦੇ ਲੁਕਵੇਂ ਸਿਰਨਾਮਿਆਂ ਤੇ ਬੋਲਦੀਆਂ ਨੇ। ਜਿਹੜੀ ਮਰਜ਼ੀ ਸੜਕ ਲੈ ਲਵੋ, ਚੰਡੀਗੜ੍ਹ ਤੋਂ ਸੀਸਵਾ ਰੋਡ ਜਾਂ ਚੰਡੀਗੜ੍ਹ ਤੋਂ ਮਾਜਰਾ ਹੁੰਦੇ ਹੋਏ ਪੱਲਨਪੁਰ ਅਤੇ ਹੋਰਨਾਂ ਪਿੰਡਾਂ ਦੀਆਂ ਲਿੰਕ ਸੜਕਾਂ, ਤੁਹਾਨੂੰ ਚਾਰ ਚੁਫੇਰੇ ਵੱਡ ਆਕਾਰੀ ਫਾਰਮ ਹਾਊਸਾਂ ਦੇ ਦਰਸ਼ਨ ਖੁਦ ਬਖੁਦ ਹੋ ਜਾਣਗੇ। ਇਸੇ ਤਰ੍ਹਾਂ ਜੇਕਰ ਤੁਸੀਂ ਨਵਾਂ ਗਾਉਂ ਹੁੰਦੇ ਹੋਏ ਨੀਮ ਪਹਾੜੀ ਖੇਤਰ ਵਿੱਚ ਲੰਘ ਜਾਓ, ਤਾਂ ਇੱਧਰ ਵੀ ਇਸੇ ਤਰ੍ਹਾਂ ਦਾ ਵਰਤਾਰਾ ਦਿਖਾਈ ਦੇਵੇਗਾ। 5-7 ਏਕੜ ਦੇ ਫਾਰਮਾਂ ਦੀ ਮਾਲਕੀ ਤੋਂ ਲੈ ਕੇ ਸੈਂਕੜੇ ਏਕੜ ਜ਼ਮੀਨ ਵਿੱਚ ਕਾਇਮ ਕੀਤੇ ਫਾਰਮ ਹਾਊਸ ਦੇਖ ਕੇ ਅੱਖਾਂ ਚੁੰਧਿਆ ਜਾਂਦੀਆਂ ਨੇ। ਇਸ ਵੀਡੀਓ ਵਿੱਚ ਤੁਹਾਨੂੰ ਅਜਿਹੇ ਦ੍ਰਿਸ਼ ਦਿਖਾਉਣ ਦੇ ਯਤਨ ਕਰਾਂਗੇ, ਜਿਸ ਨਾਲ ਸਰਕਾਰੀ ਤੰਤਰ ਦੀ ਹੋਈ ਲੁੱਟ ਦਾ ਚਾਨਣਾ ਹੀ ਨਹੀਂ ਹੋ ਜਾਵੇਗਾ, ਸਗੋਂ ਇਸ ਜਮਾਤ ਵੱਲੋਂ ਕੀਤੀ ਜਾਂਦੀ ਐਸ਼ ਦੇ ਭੇਤ ਵੀ ਉਜਾਗਰ ਹੋ ਜਾਣਗੇ।
ਇਸ ਵੀਡੀਓ ਰਾਹੀਂ ਤੁਸੀਂ ਜੋ ਦੇਖ ਰਹੇ ਹੋ, ਇਹ ਕਿਸੇ ਪੂੰਜੀਪਤੀ ਦੇ ਟਿਕਾਣੇ ਜਾਂ ਫਾਰਮ ਹਾਊਸ ਨਹੀਂ ਨੇ। ਇਹ ਤਾਂ ਕਈ ਸੇਵਾ ਮੁਕਤ ਅਧਿਕਾਰੀਆਂ ਵੱਲੋਂ ਸੇਵਾ ਵਿੱਚ ਰਹਿੰਦਿਆਂ ਕਾਇਮ ਕੀਤੇ ਆਲੀਸ਼ਾਨ ਫਾਰਮ ਹਾਊਸ ਨੇ। ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਵਿੱਚ ਤੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਨੀਮ ਪਹਾੜੀ ਇਲਾਕਿਆਂ ਵਿੱਚ ਸ਼ਾਇਦ ਹੀ ਕੋਈ ਅਜਿਹਾ ਪਾਸਾ ਬਚਿਆ ਹੋਵੇ ਜਿੱਥੇ ਪੰਜਾਬ ਦੇ ਕਿਸੇ ਨਾ ਕਿਸੇ ਸਿਆਸਤਦਾਨ, ਸਿਵਲ ਜਾਂ ਪੁਲਿਸ ਅਫਸਰ ਵੱਲੋਂ ਬਣਾਈਆਂ ਜਾਇਦਾਦਾਂ, ਜਿਨ੍ਹਾਂ ਤੇ ਬੇਸ਼ੁਮਾਰ ਮਾਇਆ ਖਰਚ ਕੀਤੀ ਗਈ ਹੋਵੇ, ਕਾਇਮ ਨਾ ਕੀਤੀ ਗਈ ਹੋਵੇ। ਇਹਨਾਂ ਫਾਰਮ ਹਾਊਸਾਂ ਦੀ ਤੜਕ ਭੜਕ, ਮਹਿੰਗੇ ਸਾਜ਼ੋ ਸਮਾਨ ਨਾਲ ਲੈਸ ਹੋਣ ਤੇ ਠੰਡੇ ਤੱਤੇ ਜਲ ਵਾਲੇ ਸਵਿਮਿੰਗ ਪੂਲ ਤੁਹਾਨੂੰ ਵੱਖਰੀ ਹੀ ਦੁਨੀਆ ਦਾ ਨਜ਼ਾਰਾ ਕਰਾਉਂਦੇ ਨੇ। ਮਹਿੰਗੇ ਸਾਜ਼ੋ ਸਮਾਨ ਨਾਲ ਲੈਸ ਵੱਡ ਆਕਾਰੀ ਆਲੀਸ਼ਾਨ ਕਮਰੇ ਤੁਹਾਨੂੰ ਇੱਕ ਵੱਖਰੀ ਦੁਨੀਆ ਵਿੱਚ ਲੈ ਜਾਂਦੇ ਨੇ। ਇਹਨਾਂ ਫਾਰਮ ਹਾਊਸਾਂ ਦੀ ਸੈਰ ਕਰਕੇ ਅਹਿਸਾਸ ਹੁੰਦਾ ਹੈ ਕਿ ਇਹਨਾਂ ਦੇ ਮਾਲਕ ਸਾਡੇ ਸਮਾਜ ਵਿੱਚੋਂ ਨਹੀਂ, ਬਲਕਿ ਸਮਾਜ ਦਾ ਇੱਕ ਵੱਖਰਾ ਤੇ ਅਜਿਹਾ ਅਮੀਰ ਤਬਕਾ ਹੈ, ਕਮਾਈ ਦੇ ਰਾਤੋਂ ਰਾਤ ਅਮੀਰ ਹੋ ਗਿਆ। ਸਾਡੇ ਵੱਲੋਂ ਕੀਤੀ ਖੋਜ ਦੇ ਆਧਾਰ ਤੇ ਗੱਲ ਸਾਹਮਣੇ ਆਈ ਹੈ ਕਿ ਮੋਹਾਲੀ ਜ਼ਿਲ੍ਹੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚ ਪਹਾੜਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਵੱਢ ਕੇ 1000 ਦੇ ਕਰੀਬ ਛੋਟਾ ਵੱਡਾ ਫਾਰਮ ਹਾਊਸ ਅਜਿਹਾ ਤਿਆਰ ਕੀਤਾ ਗਿਆ, ਜਿਸ ਦੇ ਮਾਲਕ ਸਿਆਸਤਦਾਨ, ਪੁਲਿਸ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ। ਇਹਨਾਂ ਫਾਰਮ ਹਾਊਸਾਂ ਨੂੰ ਕਾਇਮ ਕਰਨ ਲਈ ਪੈਸਾ ਕਿੱਥੋਂ ਆਇਆ? ਹਿੰਦੁਸਤਾਨ ਦੀ ਕਿਸੇ ਜਾਂਚ ਏਜੰਸੀ ਨੇ ਕਦੇ ਘੋਖ ਕਰਨ ਦੀ ਜ਼ਰੂਰਤ ਹੀ ਨਹੀਂ ਵਿਖਾਈ। ਖੈਰ, ਗੱਲ ਅਫਸਰਾਂ ਦੀ ਹੋ ਰਹੀ ਹੈ ਤਾਂ ਕਈ ਹੋਰ ਪੱਖ ਵੀ ਛੋਹ ਲਏ ਜਾਣ। ਸਭ ਤੋਂ ਪਹਿਲਾਂ ਸਿਵਲ ਅਫਸਰਾਂ ਦੀ ਗੱਲ ਕਰੀਏ ਤਾਂ ਅੰਗਰੇਜ਼ਾਂ ਨੇ ਹਿੰਦੁਸਤਾਨੀਆਂ ਦੇ ਸਿਰਾਂ ਤੇ ਇੱਕ ਅਜਿਹਾ ਵਰਗ ਬਿਠਾ ਦਿੱਤਾ ਜੋ ਸਾਰੀ ਉਮਰ ਰਾਜ ਨਹੀਂ ਕਰਦਾ, ਸਗੋਂ ਕਈ ਤਾਂ ਸੱਤਾਂ ਪੁਸ਼ਤਾਂ ਨੂੰ ਵੀ ਤਾਰ ਜਾਂਦੇ ਨੇ। ਪੰਜਾਬ ਦੇ ਅਫਸਰਾਂ ਦੀ ਤਾਂ ਖਾਸ ਮੌਜ ਹੁੰਦੀ ਹੈ। ਚੰਡੀਗੜ੍ਹ ਵਿੱਚ ਰਹਿਣ ਲਈ ਸਰਕਾਰੀ ਬੰਗਲਾ, ਸਰਕਾਰੀ ਖਰਚੇ ਤੇ ਨੌਕਰਾਂ ਚਾਕਰਾਂ ਦੀ ਵੱਡੀ ਫੌਜ। ਹੋਰ ਤਾਂ ਹੋਰ, ਜਦੋਂ ਵੀ ਸਰਕਾਰ ਨੇ ਕੋਈ ਕਮਿਸ਼ਨ ਜਾਂ ਅਥਾਰਟੀ ਦਾ ਗਠਨ ਕਰਨਾ ਹੋਵੇ ਤਾਂ ਇਸ ਦੇ ਮੁਖੀ ਵੀ ਸੇਵਾ ਮੁਕਤ ਅਫਸਰਾਂ ਨੂੰ ਹੀ ਲਾਇਆ ਜਾਂਦਾ ਹੈ। ਕਈ ਅਫਸਰਾਂ ਬਾਰੇ ਤਾਂ ਅਸੀਂ ਪਤਾ ਲਗਾਇਆ ਕਿ ਉਹਨਾਂ ਸਾਰੀ ਸੇਵਾ ਦੌਰਾਨ ਕੰਮ ਨਹੀਂ ਕੀਤਾ, ਆਰਾਮ ਨਾਲ ਸੇਵਾ ਮੁਕਤ ਹੀ ਨਹੀਂ ਹੋਏ, ਸਗੋਂ ਸੇਵਾ ਮੁਕਤੀ ਤੋਂ ਬਾਅਦ 5 ਸਾਲਾਂ ਲਈ ਹੋਰ ਨੌਕਰੀ ਵੀ ਮਿਲੀ। ਪੰਜਾਬ ਦੇ ਤੰਤਰ ਦਾ ਇੱਕ ਹੋਰ ਪੱਖ ਵੀ ਤੁਸੀਂ ਵੇਖਿਆ ਕਿ ਸੱਤਾ ਬਦਲਣ ਦੇ ਨਾਲ ਹੀ ਸਿਆਸਤਦਾਨਾਂ ਤੇ ਤਾਂ ਪਰਚੇ ਦਰਜ ਹੋ ਜਾਂਦੇ ਨੇ, ਪਰ ਅਫਸਰਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ, ਜਾਂ ਇਹ ਕਹਿ ਲਓ ਕਿ ਜਦੋਂ ਕੋਈ ਤਫਤੀਸ਼ੀ ਏਜੰਸੀ ਅਫਸਰਾਂ ਦੇ ਦੁਆਲੇ ਹੁੰਦੀ ਹੈ ਤਾਂ ਇਹ ਝੱਟ ਇਕੱਠੇ ਹੋ ਜਾਂਦੇ ਨੇ। ਜਿਸ ਤਰ੍ਹਾਂ ਪਿਛਲੇ ਦਿਨਾਂ ਦੌਰਾਨ ਤੁਸੀਂ ਦੇਖਿਆ ਸੀ ਕਿ PCS ਅਫਸਰ ਤਾਂ ਛੁੱਟੀ ਤੇ ਹੀ ਚਲੇ ਗਏ ਸਨ ਤੇ IAS ਅਫਸਰ ਲਾਮਬੰਦੀ ਕਰਨ ਲੱਗੇ ਸਨ। ਇਸ ਵੀਡੀਓ ਰਾਹੀਂ ਕੁਝ ਅਜਿਹੇ ਨੁਕਤੇ ਵੀ ਸਾਂਝੇ ਕਰਾਂਗੇ ਜਿਸ ਰਾਹੀਂ ਲੋਕ ਮਨਾਂ ਵਿੱਚ ਸਵਾਲ ਖੜ੍ਹੇ ਹੋਣੇ ਲਾਜ਼ਮੀ ਹਨ ਤੇ ਇਹਨਾਂ ਦਾ ਕਿਰਦਾਰ ਨੰਗਾ ਹੋਣਾ ਵੀ ਜ਼ਰੂਰੀ ਹੈ। ਕਰੋੜਾਂ ਰੁਪਏ ਦਾ ਕਥਿਤ ਘਪਲਾ ਕਰਨ ਵਿੱਚ ਕਿਹੜੇ ਅਫਸਰਾਂ ਨੇ ਮਦਦ ਕੀਤੀ, ਜਾਂ ਇਹ ਕਹਿ ਲਓ ਕਿ ਜਿਨ੍ਹਾਂ ਅਫਸਰਾਂ ਨੇ ਫਾਈਲਾਂ ਤੇ ਦਸਤਖਤ ਕੀਤੇ ਤੇ ਕਰੋੜਾਂ ਕਮਾਏ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ? ਕੀ ਇਹਨਾਂ ਅਫਸਰਾਂ ਨੇ ਮੰਤਰੀ ਵੱਲੋਂ ਕੀਤੇ ਜਾ ਰਹੇ ਗਲਤ ਕੰਮਾਂ ਬਾਰੇ ਕੋਈ ਆਵਾਜ਼ ਉਠਾਈ? ਇਸ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਨਤਕ ਨਹੀਂ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਹਰੇਕ ਫਾਈਲ ਅਫਸਰ ਰਾਹੀਂ ਹੁੰਦੀ ਹੋਈ ਵੀ ਅੰਤਮ ਫੈਸਲੇ ਲਈ ਮੰਤਰੀ ਦੇ ਕੋਲ ਪੁੱਜਣੀ ਹੁੰਦੀ ਹੈ। ਫਿਰ ਅਫਸਰ ਦੀ ਕਿਸ ਤਰ੍ਹਾਂ ਦੀ ਭੂਮਿਕਾ ਰਹੀ, ਇਸ ਦੀ ਜਾਣਕਾਰੀ ਜਨਤਕ ਨਹੀਂ ਹੁੰਦੀ ਤੇ ਨਾ ਹੀ ਤਫਤੀਸ਼ੀ ਏਜੰਸੀ ਕੋਈ ਸੱਚ ਸਾਹਮਣੇ ਲਿਆਉਂਦੀ ਹੈ।
ਕਾਂਗਰਸ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਮਾਮਲੇ ਤੇ। ਸਵਾਲ ਉੱਠਦਾ ਹੈ ਕਿ ਵਿਜੀਲੈਂਸ ਬਿਊਰੋ ਨੇ ਸਾਧੂ ਸਿੰਘ ਧਰਮਸੋਤ ਨੂੰ ਫੜ ਤਾਂ ਲਿਆ, ਪਰ ਅਫਸਰਾਂ ਦੀ ਭੂਮਿਕਾ ਬਾਰੇ ਪਾਰ ਨਿਤਾਰਾ ਕਿਉਂ ਨਹੀਂ ਕੀਤਾ ਗਿਆ? ਹਾਲਾਂਕਿ ਜੰਗਲਾਤ ਵਿਭਾਗ ਨੇ ਛੇ ਤੋਂ ਵੱਧ IAS ਅਫਸਰਾਂ ਵੱਲੋਂ ਕੀਤੀ ਰਿਸ਼ਵਤਖੋਰੀ ਸੰਬੰਧੀ ਗੁਪਤ ਬਿਆਨ ਵਿਜੀਲੈਂਸ ਦੇ ਤਫਤੀਸ਼ੀ ਅਫਸਰਾਂ ਕੋਲ ਦਰਜ ਕਰਾਇਆ ਸੀ। ਸਿੰਜਾਈ ਘੁਟਾਲੇ ਵਿੱਚ ਠੇਕੇਦਾਰ ਗੁਰਿੰਦਰ ਸਿੰਘ ਉਰਫ ਪਾਪਾ ਤੇ ਇੰਜੀਨੀਅਰ ਫੜ ਲਏ ਗਏ। ਪੰਜਾਬ ਮੰਡੀ ਬੋਰਡ ਦੇ ਇੱਕ ਇੰਜੀਨੀਅਰ ਸੁਰਿੰਦਰ ਸਿੰਘ ਪਹਿਲਵਾਨ ਨੂੰ ਪੁੱਡਾ ਤੇ ਗਮਾਡਾ ਵਿੱਚ ਤਾਇਨਾਤ ਕੀਤਾ ਗਿਆ। ਵਿਜੀਲੈਂਸ ਨੇ ਪਹਿਲਵਾਨ ਨੂੰ ਤਾਂ ਫੜ ਕੇ ਕੇਸ ਮੜ੍ਹ ਦਿੱਤਾ, ਪਰ ਇਸ ਨੂੰ ਕਿਹੜੇ ਅਧਿਕਾਰੀ ਨੇ ਮਦਦ ਕੀਤੀ, ਇਹ ਸਵਾਲ ਵੀ ਹੋਰਨਾਂ ਵਾਂਗ ਅਣਸੁਲਝਿਆ ਹੀ ਰਹੇਗਾ। ਇਸ ਤਰ੍ਹਾਂ ਦੇ ਕਈ ਮਾਮਲੇ ਨੇ ਜਿੱਥੇ ਸਿਆਸਤਦਾਨਾਂ ਦੇ ਖਿਲਾਫ ਤਾਂ ਕਾਰਵਾਈ ਅਮਲ ਵਿੱਚ ਆ ਜਾਂਦੀ ਹੈ, ਪਰ ਅਫਸਰਾਂ ਦੀ ਭੂਮਿਕਾ ਅਕਸਰ ਦੱਬੀ ਰਹਿ ਜਾਂਦੀ ਹੈ। ਪੰਜਾਬ ਤੇ ਪੰਜਾਬੀਆਂ ਦੇ ਲੁੱਟੇ ਪੱਟੇ ਜਾਣ ਦੀ ਦਰਦ ਕਹਾਣੀ ਬਾਰੇ ਜਾਣ ਕੇ ਤਾਂ ਇੰਜ ਲੱਗਦਾ ਹੈ ਜਿਵੇਂ ਇਸ ਸੂਬੇ ਦੇ ਲੋਕ ਸਦੀਆਂ ਤੋਂ ਲੁੱਟੇ ਪੱਟੇ ਜਾ ਰਹੇ ਨੇ ਤੇ ਉਸੇ ਤਰ੍ਹਾਂ ਦੀ ਲੁੱਟ ਦਾ ਦਸਤੂਰ ਜਾਰੀ ਹੈ। ਇੱਥੋਂ ਦੇ ਚਾਹੇ ਚੁਣੇ ਹੋਏ ਹੁਕਮਰਾਨ ਹੋਣ ਜਾਂ ਅਫਸਰਸ਼ਾਹੀ ਦੇ ਰੂਪ ਵਿੱਚ ਪੱਕੇ ਤੌਰ ਤੇ ਸਥਾਪਿਤ ਹੋਏ ਨੌਕਰਸ਼ਾਹ ਹੋਣ, ਰਿਹਾਇਸ਼ੀ ਠਿਕਾਣੇ ਬਣ ਜਾਂਦੇ ਨੇ। ਪੈਸੇ ਟਕੇ ਦਾ ਹਿਸਾਬ ਕਿਤਾਬ ਲਾਇਆਂ ਇੰਜ ਜਾਪਦਾ ਹੈ ਜਿਵੇਂ ਜ਼ਿਆਦਾਤਰ ਸਿਆਸਤਦਾਨਾਂ ਤੇ ਨੌਕਰਸ਼ਾਹਾਂ ਦਾ ਕੰਮ ਪੈਸੇ ਬਣਾਉਣ ਤੱਕ ਸੀਮਤ ਰਹਿ ਗਿਆ ਹੋਵੇ, ਜਾਂ ਇਹ ਕਹਿ ਲਓ ਕਿ ਜ਼ਿਆਦਾਤਰ ਨੇਤਾਵਾਂ ਤੇ ਅਫਸਰਾਂ ਦਾ ਕਿਰਦਾਰ ਤੇ ਸੁਭਾਅ ਬਸ ਦਾਅ ਲਾਉਣ ਦੀ ਤਾਕ ਵਿੱਚ ਰਹਿਣ ਵਾਲਾ ਬਣ ਗਿਆ। ਇਤਿਹਾਸ ਤੇ ਝਾਤੀ ਮਾਰੀਏ ਤਾਂ ਇਹ ਤੱਥ ਵੀ ਸਾਹਮਣੇ ਆਉਂਦਾ ਹੈ ਕਿ ਇਸ ਸੂਬੇ ਵਿੱਚ ਸਦੀਆਂ ਪਹਿਲਾਂ ਇੱਕ ਦੌਰ ਅਜਿਹਾ ਰਿਹਾ ਜਦੋਂ ਇਹ ਉੱਤਰ ਪੱਛਮ ਦੇ ਵਿਦੇਸ਼ੀ ਧਾੜਵੀਆਂ ਵੱਲੋਂ ਹਿੰਦੁਸਤਾਨ ਦੇ ਇਲਾਕੇ ਨੂੰ ਲੁੱਟਣ ਲਈ ਕੀਤੇ ਜਾਣ ਵਾਲੇ ਹਮਲਿਆਂ ਦਾ ਲਾਂਘਾ ਰਿਹਾ ਹੈ। ਕੁਦਰਤੀ ਤੌਰ ਤੇ ਅਜਿਹੇ ਮੌਕੇ ਅਜਿਹੇ ਲਾਂਘੇ ਵਾਲੇ ਖਿੱਤਿਆਂ ਅੰਦਰ ਵੀ ਲੁੱਟ ਮਾਰ ਤੇ ਟਕਰਾਅ ਵੀ ਹੁੰਦੇ ਸਨ। ਅਜਿਹੀ ਹਾਲਤ ਕਾਰਨ ਹੀ ਪੰਜਾਬ ਅੰਦਰ ਡਾਂਗ ਉੱਤੇ ਡੇਰੇ ਵਾਲੀ ਜੀਵਨ ਸ਼ੈਲੀ ਹੀ ਪ੍ਰਧਾਨ ਰਹੀ ਤੇ ਖਾਧਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਦਾ ਵਰਗੇ ਲੋਕ ਅਖਾਣ ਸਾਹਮਣੇ ਆਏ। ਇਸ ਇਤਿਹਾਸਕ ਸਫ਼ਰ ਦੇ ਮੌਜੂਦਾ ਸਮਾਜਿਕ, ਆਰਥਿਕ, ਸਿਆਸੀ ਤੇ ਪ੍ਰਬੰਧਕੀ ਨਿਜ਼ਾਮ ਦੇ ਪੜਾਅ ਉੱਪਰ ਜਦੋਂ ਅਸੀਂ ਝਾਤ ਮਾਰਦੇ ਹਾਂ ਤਾਂ ਵਾਕਈ ਅੱਖਾਂ ਟੱਡੀਆਂ ਹੀ ਰਹਿ ਜਾਂਦੀਆਂ ਨੇ। ਕਿਸੇ ਵੇਲੇ ਸੁਣਦੇ ਸੀ ਕਿ ਖੈਬਰ ਦੇ ਦਰੇ ਰਾਹੀਂ ਆਉਣ ਵਾਲੇ ਧਾੜਵੀ ਜਿਵੇਂ ਕਿ ਬਾਬਰ, ਅਬਦਾਲੀ, ਨਾਦਰ ਸ਼ਾਹ ਤੇ ਮਹਿਮੂਦ ਵਰਗਿਆਂ ਨੇ ਹੀ ਇਸ ਸਰਹੱਦੀ ਸੂਬੇ ਨੂੰ ਰੱਜ ਕੇ ਲੁੱਟਿਆ ਹੈ। ਜਦੋਂ ਹੀ ਮੁਕਾਬਲਤਨ ਸਮਾਜ ਤੇ ਨਿਜ਼ਾਮ ਦੀ ਸਥਿਰਤਾ ਪੈਦਾ ਹੋਈ ਤਾਂ ਤਕੜੇ ਤੇ ਨਿਜ਼ਾਮ ਦੇ ਸੰਚਾਲਕ ਜ਼ੋਰਾਵਰਾਂ ਵੱਲੋਂ ਇੱਕ ਜਾਂ ਦੂਜੇ ਤਰੀਕੇ ਨਾਲ ਲੁੱਟ ਖੋਹ, ਧੋਖਾਧੜੀ ਤੇ ਛਲਾਵੇ ਨਾਲ ਮਾਇਆਧਾਰੀ ਹੋਣ ਦਾ ਅਮਲ ਵੀ ਸ਼ੁਰੂ ਹੋ ਗਿਆ। ਅਜਿਹੀ ਹਾਲਤ ਨੂੰ "ਕੁਝ ਲੁੱਟ ਲਈ ਮੈਂ ਪਿੰਡ ਦਿਆਂ ਪੰਚਾਂ, ਕੁਝ ਲੁੱਟ ਲਈ ਸਰਕਾਰਾਂ" ਵਰਗੀਆਂ ਲੋਕ ਬੋਲੀਆਂ ਰਾਹੀਂ ਪ੍ਰਗਟ ਕੀਤਾ ਗਿਆ ਹੈ।
ਦੋਸਤੋ, ਤੁਸੀਂ ਸਾਡੀ ਇਸ ਵੀਡੀਓ ਦੇ ਵਿੱਚ ਫਾਰਮ ਹਾਊਸ ਦੇਖੇ ਕਿ ਚੰਡੀਗੜ੍ਹ ਦੇ ਨੇੜੇ ਕਿਸ ਤਰ੍ਹਾਂ ਦੇ ਚਕਾਚੌਂਧ ਕਰਨ ਵਾਲੇ ਫਾਰਮ ਨੇਗੇ। ਦੇਖ ਕੇ ਅੱਖਾਂ ਤਰਬਕ ਜਾਂਦੀਆਂ ਨੇ, ਦੇਖ ਕੇ ਬੰਦਾ ਹੈਰਾਨ ਹੋ ਜਾਂਦਾ ਹੈ ਕਿ ਅਸੀਂ ਕਿਸ ਧਰਤੀ ਤੇ ਰਹਿ ਰਹੇ ਹਾਂ। ਕੀ ਇਹ ਉਸੇ ਪੰਜਾਬ ਦਾ ਹਿੱਸਾ ਹੈ ਜਿੱਥੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਜਾਂ ਸਾਡੇ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਧਸ ਕੇ ਰੋਜ਼ਾਨਾ ਉਹਨਾਂ ਦੇ ਮਰਨ ਦੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇਗੀਆਂ? ਕੀ ਇਹ ਉਹੀ ਪੰਜਾਬ ਹੈ? ਉਸੇ ਪੰਜਾਬ ਦੇ ਵਸਿੰਦੇ, ਉਸੇ ਪੰਜਾਬ ਤੇ ਰਾਜ ਕਰਨ ਵਾਲੇ, ਉਸੇ ਪੰਜਾਬ ਦੀ ਹਕੂਮਤ ਦਾ ਹਿੱਸਾ ਰਹੇ ਲੋਕ ਜਾਂ ਆਉਣ والے ਸਮੇਂ ਦੇ ਵਿੱਚ ਜਿਹੜੇ ਬੰਦੇ ਨੇ ਸੇਵਾ ਮੁਕਤ ਹੋਣਾ ਹੈ, ਕੀ ਉਹਨਾਂ ਦੇ ਹੀ ਇਹ ਟਿਕਾਣੇ ਨੇ? ਦੋਸਤੋ, ਵੈਸੇ ਇਹ ਇਲਾਕਾ ਹੈ ਜਿਹੜਾ ਨੀਮ ਪਹਾੜੀ ਇਲਾਕਾ, ਜਿਹੜਾ ਅਸੀਂ ਸ਼ਿਵਾਲਿਕ ਦੀਆਂ ਫੁੱਟ ਹਿਲਸ ਕਹਿੰਦੇ ਆ, ਕਈ ਦਹਾਕਿਆਂ ਤੋਂ, ਮੁੱਢ ਤੋਂ ਹੀ ਇਹ ਖਿੱਚ ਦਾ ਕੇਂਦਰ ਰਿਹਾ ਹੈ। ਜਿੰਨੇ ਵੀ ਪੈਸੇ ਵਾਲੇ ਬੰਦੇ, ਅਮੀਰ ਬੰਦੇ ਹੁੰਦੇ ਸੀਗੇ, ਉਹਨਾਂ ਨੇ ਆਪਣਾ ਫਾਰਮ ਹਾਊਸ ਬਣਾਉਣਾ, ਆਪਣਾ ਟਿਕਾਣਾ ਬਣਾਉਣਾ ਵੀ ਇੱਕ ਘਰ ਹੈ, ਇੱਕ ਫਾਰਮ ਹਾਊਸ ਇੱਥੇ ਹੈ ਵੀ ਚਲੋ। ਤਾਂ ਇੱਕ ਦੌਰ ਇੱਕ ਆਇਆ ਵੀ ਜਦੋਂ ਪੂਰੀ ਦੌੜ ਲੱਗ ਗਈ, ਹੇੜ ਲੱਗ ਗਈ। ਉਹ ਦੌਰ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਇੱਕ ਸੁਪਨਿਆਂ ਦਾ ਇੱਕ ਮਹਿਲ ਸਿਰਜਿਆ ਇੱਥੇ, ਜਿਹੜਾ ਪੰਜ ਜਾਂ ਸੱਤ ਤਾਰਾ ਹੋਟਲ ਬਣਾਇਆ, ਜਿਸ ਨੂੰ ਸੁਖ ਵਿਲਾਸ ਦਾ ਨਾਂ ਦਿੱਤਾ ਗਿਆ। ਸੁਖ ਵਿਲਾਸ, ਹਾਲਾਂਕਿ ਕਾਂਗਰਸ ਦੇ ਕਈ ਆਗੂ ਤਾਂ ਕਹਿੰਦੇ ਜੀ ਇਹ ਪੰਜਾਬ ਦੇ ਦੁੱਖਾਂ ਤੇ ਬਣਿਆ ਹੋਇਆ ਦੁੱਖ ਵਿਲਾਸ ਹੈ, ਤੇ ਹੁਣ ਦੇ ਹੁਕਮਰਾਨਾਂ ਨੇ ਇਹ ਵੀ ਕਿਹਾ ਵੀ ਇੱਥੇ ਸਕੂਲ ਖੋਲ੍ਹਿਆ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਫਿਊਚਰ ਕੀ ਹੋਊਗਾ, ਉਹ ਤਾਂ ਆਪਾਂ ਦੱਸ ਨਹੀਂ ਸਕਦੇ। ਇਹ ਤਾਂ ਸਮੇਂ ਦੀਆਂ ਸਰਕਾਰਾਂ ਤੈਅ ਕਰਨਗੀਆਂ ਕਿ ਇਸ ਸੁਖ ਵਿਲਾਸ ਦਾ ਕੀ ਫਿਊਚਰ ਹੋਊਗਾ। ਪਰ ਹਰ ਇੱਕ ਬੰਦੇ ਲਈ ਇਹ ਏਰੀਆ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਉਹਨਾਂ ਨੂੰ ਲੱਗਦਾ ਹੈ ਵੀ ਸੁਖਬੀਰ ਸਿੰਘ ਬਾਦਲ ਦੀ ਜੋ ਇੱਕ ਬੇਸ਼ੁਮਾਰ ਕੀਮਤੀ ਇਹ ਪ੍ਰਾਪਰਟੀ ਹੈ, ਉਹਦੇ ਸੱਜੇ, ਉਹਦੇ ਖੱਬੇ, ਉਹਦੇ ਅੱਗੇ, ਉਹਦੇ ਪਿੱਛੇ, ਉਸ ਤੋਂ 2 ਕਿਲੋਮੀਟਰ ਦੂਰ, ਉਸ ਤੋਂ 4 ਕਿਲੋਮੀਟਰ ਦੂਰ ਕਿਤੇ ਨਾ ਕਿਤੇ ਇੱਥੇ ਇੱਕ ਟਿਕਾਣਾ ਹੋਵੇ, ਤਾਂ ਜੋ ਅਸੀਂ ਕਹਿ ਸਕੀਏ ਵੀ ਸਾਡੀ ਵੀ ਪਿੱਠ ਲੱਗਦੀ ਹੈ, ਅਸੀਂ ਵੀ ਨੇੜੇ ਰਹਿੰਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਉਸ ਹੋਟਲ ਦੇ ਨੇੜੇ ਰਹਿੰਦੇ ਹਾਂ। ਤਾਂ ਉਸ ਤੋਂ ਬਾਅਦ ਇੱਕ ਅਜਿਹੀ ਲਾਈਨ ਲੱਗੀ, ਅਜਿਹੀ ਰੇਸ ਲੱਗੀ, ਅਜਿਹੀ ਦੌੜ ਲੱਗੀ ਕਿ ਫਟਾਫਟ ਫਾਰਮ ਹਾਊਸ ਬਣਾਉਣ ਦੀ ਤਾਂਘ ਜਿਹੜੀ ਹੈ ਦਿਨੋਂ ਦਿਨ ਜਾਗਣ ਲੱਗੀ। ਤਾਂ ਕਈ ਕਲੋਨੀਆਂ ਨੇ, ਵੱਡੇ ਵੱਡੇ ਕਲੋਨਾਈਜ਼ਰਸ ਨੇ ਸੈਂਕੜੇ ਏਕੜ ਜ਼ਮੀਨ ਖਰੀਦ ਕੇ ਇੱਥੇ ਪਹਿਲਾਂ 1-1 ਏਕੜ ਦੇ ਫਾਰਮ ਕੱਟੇ, ਜਿਨ੍ਹਾਂ ਦਾ ਭਾਅ ਇਸ ਵੇਲੇ 10-10, 20-20 ਕਰੋੜ ਦੇ ਵਿੱਚ ਵੀ ਚਲਾ ਗਿਆ। ਇਹ ਮੰਨਿਆ ਜਾਂਦਾ ਹੈ ਉੱਥੇ ਇੱਕ ਨੰਬਰ ਦੇ ਵਿੱਚ ਤਾਂ ਹੋ ਸਕਦਾ ਉਹ ਸਸਤਾ, ਰਜਿਸਟਰੀ ਤਾਂ ਭਾਵੇਂ ਘੱਟ ਹੁੰਦੀ ਹੋਵੇ, ਸਰਕਾਰ ਨੂੰ ਚੂਨਾ ਲਾਉਂਦੇ ਹੋਣਗੇ, ਬਾਕੀ ਦੋ ਨੰਬਰ 'ਚ ਮਾਇਆ ਜਾਂਦੀ ਹੋਊਗੀ, ਪਰ ਮਾਰਕੀਟ ਪ੍ਰਾਈਸ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇੱਥੇ ਬਹੁਤ ਮਹਿੰਗਾ। ਜਿਹੜੇ ਹੁਣ ਤਾਂ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਵੀ ਕਿੰਨੇ ਬਿਲਡਰ ਨੇ, ਕਿੰਨੀਆਂ ਕਲੋਨੀਆਂ ਨੇ ਜਿਹੜੇ 1-1 ਏਕੜ ਦੇ ਜਾਂ 2-2 ਏਕੜ ਦੇ ਫਾਰਮ ਹਾਊਸ ਕੱਟ ਕੇ ਇੱਥੇ ਦਿੱਤੇ ਜਾ ਰਹੇ ਨੇ। ਈਵਨ ਕਿ ਇਹ ਵੀ ਪਤਾ ਲੱਗਿਆ ਵੀ ਬਾਲੀਵੁੱਡ ਦੇ ਹੀਰੋ ਵੀ ਹੁਣ ਇਸ ਨੂੰ ਸੁਪਨਿਆਂ ਦੀ ਭੂਮੀ ਸਮਝਣ ਲੱਗੇ ਨੇ ਵੀ ਜੇ ਕਿਤੇ ਚੰਡੀਗੜ੍ਹ ਦੇ ਆਸ-ਪਾਸ ਰਹਿਣਾ ਹੈ ਤਾਂ ਕਿਉਂ ਨਾ ਇੱਥੇ ਇੱਕ ਟਿਕਾਣਾ ਬਣਾਇਆ ਜਾਵੇ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੋਟਲ ਬਣਾਇਆ ਹੈ, ਕਿਉਂਕਿ ਇੱਥੇ ਬਾਲੀਵੁੱਡ
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਹੈ ਕਿ CBI ਵਾਲਿਆਂ ਦੇ ਹੱਥੇ ਹੁਣ DIG ਭੁੱਲਰ ਦਾ ਫੋਨ ਲੱਗ ਗਿਆ ਵਾ ਤੇ ਉਸ ਫੋਨ ਦੇ ਜ਼ਰੀਏ ਹੁਣ ਜਿੰਨੇ ਵੀ ਵੱਡੇ ਸਿਆਸੀ ਅਫਸਰ ਸੀ, ਸਰਕਾਰੀ ਅਫਸਰ ਸੀ, ਸਿਆਸੀ ਵੱਡੇ ਲੀਡਰ ਸੀ ਜਾਂ ਜਿੰਨੇ ਵੀ ਪ੍ਰਾਪਰਟੀ ਡੀਲਰ ਸੀ ਵੱਡੇ ਵੱਡੇ, ਸਭ ਫੜੇ ਜਾਣਗੇ, ਕਿਉਂਕਿ ਸਾਰੇ ਇੱਕ ਦੂਜੇ ਨਾਲ ਮਿਲ ਕੇ ਹੀ ਇਹ ਕਰਪਸ਼ਨ ਕਰਦੇ ਸੀ, ਇਹ ਕਾਲਾ ਧੰਦਾ ਜਿਹੜਾ ਚਲਾਉਂਦੇ ਪਏ ਸੀ। ਤੇ ਗੱਲ ਹਕੀਕਤ ਵੀ ਹੈ ਕਿ ਜਦੋਂ ਇੱਕ ਵੱਡਾ ਮਗਰਮੱਛ ਫੜਿਆ ਜਾਂਦਾ ਨਾ, ਤੇ ਉਸ ਦੇ ਨਾਲ جیہڑے نا کئی ہور جیہڑے نا مگرمچھ پھڑے جاندے آ، کیونکہ اک چین بنی ہوندی اے۔ ایہہ ਸਾਰੇ ਮਿਲ ਜੁਲ ਕੇ ای نا ਕਰਪਸ਼ਨ ਕਰਨ ਦੇ ਹੁੰਦੇ ਆ ਤੇ ਜਦੋਂ ਕੋਈ اک ਜਣਾ ਫੜਿਆ ਜਾਂਦਾ ਤੇ ਸਾਰੇ ਬੇਨਕਾਬ ਹੋ ਜਾਂਦੇ ਆ। ਤੇ ਹੁਣ ਇਸੇ ਤਰ੍ਹਾਂ ਈ ਬਹੁਤ ਸਾਰੇ ਸਰਕਾਰੀ ਅਫਸਰ, ਵੱਡੇ ਸਿਆਸੀ, ਜਿਹੜੇ ਸਿਆਸਤਦਾਨ, ਲੀਡਰ ਵੱਡੇ ਉਹ, ਤੇ ਬਹੁਤ ਸਾਰੇ ਪ੍ਰਾਪਰਟੀ ਡੀਲਰ ਵੀ ਬੇਨਕਾਬ ਹੋਣ ਵਾਲੇ ਆ, ਕਿਉਂਕਿ CBI ਵਾਲੇ ਦੇ ਹੱਥ ਜਿਹੜਾ DIG ਭੁੱਲਰ the phone ਚੜ੍ਹ ਗਿਆ ਨਾ, ਉਹਦੇ ਵਿੱਚ ਸਭ ਰਿਕਾਰਡ ਨਿਕਲ ਆਉਣਾ, ਸਭ ਫਸ ਜਾਣਗੇ। ਬਾਕੀ ਵੀਰੋ, ਤੁਸੀਂ ਵੀਡੀਓ ਦੇਖੀ ਐ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।